ਜੀ ਵੀਰ ਜੀ, ਪਿੰਡ ਦੇ ਭੈਣ ਜੀ ਹੋਣੀ ਸਰਪੰਚ ਚੁਣੇ ਗਏ ਨੇ, ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਮੱਲੀ, ਬਲਾਕ ਪ੍ਰਧਾਨ ਕਲਾਨੌਰ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਤੇ ਨਾਲ ਸੇਵਾ ਕਰ ਰਹੇ ਹਾਂ। ਸੋ ਜਿਹੜੀਆਂ ਦੋ ਮਹੀਨੇ ਪਹਿਲਾਂ ਪੰਚਾਇਤ ਦੀਆਂ ਇਲੈਕਸ਼ਨਾਂ ਹੋਈਆਂ ਨੇ, ਪਰਿਵਾਰ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਮੇਰੀ ਪਤਨੀ ਸ਼੍ਰੀਮਤੀ ਰਾਜਕੁਮਾਰੀ, ਜਿਨ੍ਹਾਂ ਨੇ ਪੰਚਾਇਤ ਦੀ ਸਰਪੰਚੀ ਦੀ ਇਲੈਕਸ਼ਨ ਲੜੀ ਸੀਗੀ ਅਤੇ ਲੋਕਾਂ ਨੇ ਵੋਟਾਂ ਪਾ ਕੇ ਜਿਹੜਾ ਵਾ ਸਾਨੂੰ ਦੋ ਸੌ ਇਕਵੰਜਾ ਵੋਟਾਂ ਦੇ ਨਾਲ ਜਿੱਤ ਜਿਹੜੀ ਉਹ ਦਵਾਈ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪਿੰਡ ਵਾਸੀਆਂ ਦੇ, ਸੱਜਣਾ ਮਿੱਤਰਾਂ ਦੇ, ਜਿਨ੍ਹਾਂ ਨੇ ਪੂਰਾ ਸਾਡਾ ਸਹਿਯੋਗ ਕੀਤਾ ਇਸ ਇਲੈਕਸ਼ਨ ਨੂੰ ਲੜਨ ਦੇ ਵਿੱਚ। ਸੋ ਅਸੀਂ ਜਿਨ੍ਹਾਂ ਮੁੱਦਿਆਂ 'ਤੇ ਇਲੈਕਸ਼ਨ ਲੜੀ ਆ, ਜੋ ਮੁੱਦੇ ਸੀਗੇ ਪਿੰਡ ਦੇ, ਕੋਈ ਸਫਾਈ ਦੇ ਮੁੱਦੇ ਨੇ ਜੋ ਕਿ ਕੁਝ ਸਮੇਂ ਤੋਂ ਨਹੀਂ ਹੋ ਰਹੇ, ਕੋਈ ਲਾਈਟਾਂ ਦਾ ਮੁੱਦਾ ਸੀਗਾ, ਔਰ ਸਭ ਤੋਂ ਵੱਡੀ ਗੱਲ ਆ ਕਿ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਪਿੰਡ ਨੂੰ ਸੀ ਸੀ ਟੀ ਵੀ ਕੈਮਰੇ ਸਾਰੇ ਪਿੰਡ ਦੇ ਵਿੱਚ ਆਪਾਂ ਲਗਾ ਕੇ ਪਿੰਡ ਨੂੰ ਹਾਈਟੈਕ ਕਰਾਂਗੇ। ਹੋਰ ਵੀ ਜਿਹੜੇ ਜਿਹੜੇ ਮੁੱਦੇ ਸਮੇਂ ਮੁਤਾਬਕ ਜਿਵੇਂ ਜਿਵੇਂ ਲੋਕਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਮੰਗਾਂ 'ਤੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਪਹਿਲੀ ਵਾਰੀ ਸਰਪੰਚ ਬਣੇ ਆ ਭੈਣ ਜੀ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਨਹੀਂ, ਮੇਰੀ ਮਿਸਿਸ ਜਿਹੜੀ ਆ ਉਹ ਪਹਿਲੀ ਵਾਰੀ ਸਰਪੰਚ ਬਣੇ ਨੇ। ਇਸ ਤੋਂ ਪਹਿਲੇ ਵੀ ਸਾਡਾ ਪਰਿਵਾਰ ਜਿਹੜਾ ਵਾ ਪੈਂਤੀ ਚਾਲੀ ਸਾਲ ਜਿਹੜੀ ਆ ਉਹ ਸਰਪੰਚੀ ਨਾਲ ਸੇਵਾ ਕਰ ਚੁੱਕਾ ਵਾ। ਸਾਡੇ ਵੱਡੇ ਵੀਰ ਜੀ ਤਾਇਆ ਜੀ ਦੇ ਬੇਟੇ ਸੀਗੇ, ਉਹਨਾਂ ਦੀ ਮਿਸਿਜ ਪਹਿਲਾਂ ਸਰਪੰਚ ਬਣ ਚੁੱਕੇ ਨੇ। ਸਾਡੇ ਤਾਇਆ ਜੀ ਦਾ ਬੇਟਾ ਸੀਗਾ, ਉਹ ਸਰਪੰਚ ਰਹਿ ਚੁੱਕਾ ਵਾ, ਤਾਇਆ ਜੀ ਰਹਿ ਚੁੱਕੇ ਨੇ, ਫਿਰ ਉਹਨਾਂ ਦੇ ਪਿਤਾ ਜੀ ਰਹਿ ਚੁੱਕੇ ਆ। ਕਾਫੀ ਸਮੇਂ ਤੋਂ ਜਿਹੜਾ ਵਾ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਮਿਲ ਰਿਹਾ ਸੀਗਾ ਅਤੇ ਇਸ ਤੋਂ ਪਹਿਲੇ ਜਿਹੜੇ ਉਹ ਸਰਪੰਚ ਦਿਲਬਾਗ ਸਿੰਘ ਸੀਗੇ, ਹੁਣ ਸਾਨੂੰ ਲੋਕਾਂ ਨੇ ਮੌਕਾ ਦਿੱਤਾ ਵਾ।
ਤੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਦੇਖੋ ਜੀ, ਪਿੰਡਾਂ ਦੇ ਵਿਕਾਸ 'ਤੇ ਤੁਹਾਨੂੰ ਪਤਾ ਹੀ ਆ ਕਿ ਉਹ ਸਮੇਂ-ਸਮੇਂ ਦੀਆਂ ਸਰਕਾਰਾਂ ਮੁਤਾਬਕ ਚੱਲਦੇ ਹੀ ਰਹਿੰਦੇ ਨੇ ਅਤੇ ਹੁਣ ਵੀ ਪਿਛਲੀਆਂ ਪੰਚਾਇਤਾਂ ਨੇ ਵੀ ਜਿਹੜੇ ਨੇ ਕੰਮ ਉਹ ਵਧੀਆ ਕੀਤੇ ਨੇ, ਪਰ ਹੁਣ ਵੀ ਜਿਹੜੇ ਜਿਹੜੇ ਕੰਮ ਰਹਿ ਚੁੱਕੇ ਆ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ ਆਪਣੇ ਵੱਲੋਂ।
ਜੀ, ਤੋ ਨੌਜਵਾਨਾਂ ਨੂੰ ਲੈ ਕੇ ਪੰਚਾਇਤ ਵੱਲੋਂ ਕੀ ਪ੍ਰੋਗਰਾਮ ਹੋਏਗਾ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਦਾ ਬਹੁਤ ਸ਼ੁਕਰਾਨਾ ਕਰਦਾ ਵਾਂ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ੇ ਵਾਲੀ ਜਿਹੜੀ ਬਿਮਾਰੀ ਨਹੀਂ ਹੈਗੀ।
ਮੈਂ ਨੌਜਵਾਨ ਵੀਰਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਜਿਹੜੇ ਚੰਗੀ ਸੋਚ ਨੂੰ ਲੈ ਕੇ ਚੱਲੇ ਨੇ ਅਤੇ ਚੰਗੀ ਸੋਚ ਲੈ ਕੇ ਪਿੰਡ ਦੇ ਵਿੱਚ ਵਿਚਰ ਰਹੇ ਨੇ। ਸਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ੇ ਵਾਲਾ ਵਿਅਕਤੀ ਜਿਹੜਾ ਵਾ ਉਹ ਨਹੀਂ ਹੈਗਾ। ਅਸੀਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰਦੇ ਹਾਂ ਅਤੇ ਨੌਜਵਾਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅਤੇ ਇਸ ਤੋਂ ਅੱਗੇ ਜਿਵੇਂ ਜਿਵੇਂ ਨੌਜਵਾਨਾਂ ਦੀਆਂ ਡਿਮਾਂਡਾਂ ਹੋਣਗੀਆਂ ਕਿ ਉਹਨਾਂ ਨੂੰ ਖੇਡ ਵਾ ਸਪੋਰਟਸ ਵਾਸਤੇ ਕੀ ਚਾਹੀਦਾ ਵਾ। ਕੱਲ੍ਹ ਵੀ ਮੇਰੇ ਕੋਲ ਬੱਚਿਆਂ ਦੀ ਡਿਮਾਂਡ ਜਿਹੜੀ ਆਈ ਆ ਸਪੋਰਟਸ ਕਿੱਟ ਵਾਸਤੇ, ਉਹ ਅਸੀਂ ਇੱਕ ਦੋ ਦਿਨ ਦੇ ਵਿੱਚ ਉਹਨਾਂ ਦੀ ਜਿਹੜੀ ਡਿਮਾਂਡ ਆ ਉਹ ਪੂਰੀ ਕਰ ਰਹੇ ਹਾਂ। ਸੋ ਇੱਦਾਂ ਹੀ ਆਪਾਂ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੇ ਰਵਾਂਗੇ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਬਚ ਸਕੇ, ਬਚੀ ਰਹਿ ਸਕੇ।
ਸਮਾਜ ਸੇਵੀ ਹੋਣ ਦੇ ਨਾਤੇ ਬਲੱਡ ਡੋਨਰ ਸੇਵਾ ਸੁਸਾਇਟੀ ਚਲਾ ਰਹੇ ਹੋ, ਸੋ ਕਾਫੀ ਲੋਕਪ੍ਰਿਯ ਤੁਹਾਡੀ ਫੇਸ ਵੈਲਿਊ ਵੀ ਕਾਫੀ, ਸੋ ਕਿਵੇਂ ਦੇਖਦੇ ਹੋ ਇਹ ਲੈ ਕੇ ਕਿਤੇ ਨਾ ਕਿਤੇ ਲੱਗਦਾ ਹੈ ਤੁਹਾਨੂੰ ਸਰਪੰਚੀ ਦੇ ਵਿੱਚ ਫਾਇਦਾ ਮਿਲਿਆ?
ਦੇਖੋ ਜੀ, ਇਹ ਸਾਰਾ ਕੁਛ ਉਸ ਅਕਾਲ ਪੁਰਖ ਦੀ ਦੇਣ ਆ ਅਤੇ ਸਭ ਤੋਂ ਵੱਡੀ ਦੇਣ ਮੈਨੂੰ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਦੀ ਆ ਅਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਦੀ, ਜਿੱਥੋਂ ਕਿ ਮੇਰੇ ਵੱਡੇ ਭਾਈ ਸਾਹਿਬ ਗੁਰਸ਼ਰਨਜੀਤ ਸਿੰਘ ਪੁਰੇਵਾਲ ਪੱਤਰਕਾਰ ਅਜੀਤ ਦੇ, ਉਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਸਮੇਂ ਸਮੇਂ 'ਤੇ ਆਪਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਅਤੇ ਵਿਕਾਸ ਦੇ ਕੰਮਾਂ 'ਤੇ, ਸਮਾਜ ਸੇਵੀ ਕੰਮਾਂ ਦੇ ਵਿੱਚ ਜਿਹੜੀ ਆ ਉਹ ਵਿਚਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਅਤੇ ਉਹਨਾਂ ਵੱਲੋਂ ਵੀ ਪੂਰੀ ਸਪੋਰਟ ਹੁੰਦੀ ਆ। ਸੋ ਹੋਰ ਵੀ ਮੇਰੇ ਵੀਰ ਜਿਵੇਂ ਸਰਪੰਚ ਕੁਲਵਿੰਦਰ ਸਿੰਘ ਜੀ ਮਾਹਲ ਨੇ, ਹਰਦੀਪ ਸਿੰਘ ਕਾਹਲੋਂ ਬਖਸ਼ੀਵਾਲ, ਸਤਨਾਮ ਸਿੰਘ ਪ੍ਰਧਾਨ ਨੇ ਬਖਸ਼ੀਵਾਲ ਤੋਂ, ਉਹਨਾਂ ਦੀ ਮਿਸਿਜ਼ ਜੀ ਵੀ ਜਿਹੜੇ ਨੇ ਸਰਪੰਚ ਚੁਣੇ ਗਏ ਨੇ। ਅਸੀਂ ਕਾਫੀ ਨੌਜਵਾਨ ਸੀਗੇ ਜਿਹੜੇ ਐਤਕੀ ਜਿਨ੍ਹਾਂ ਦਾ ਇਲੈਕਸ਼ਨ ਦੇ ਵਿੱਚ ਰੁਝਾਨ ਵੀ ਨਹੀਂ ਸੀ, ਪਰ ਪਰਮਾਤਮਾ ਦਾ ਹੁਕਮ ਸੀਗਾ ਕਿ ਐਤਕੀ ਤੁਹਾਨੂੰ ਸਰਪੰਚ ਬਣਾਉਣਾ ਵਾ। ਸੋ ਪਰਮਾਤਮਾ ਨੇ ਮੌਕਾ ਦਿੱਤਾ ਵਾ। ਆਪਾਂ ਹੋਰ ਵੀ ਜਿਹੜੇ ਆਪਣੇ ਮਿੱਤਰ ਹੈਗੇ ਨੇ, ਸੱਜਣ ਮਿੱਤਰ ਲਾਗੇ ਲਾਗੇ, ਉਹਨਾਂ ਨੂੰ ਨਾਲ ਲੈ ਕੇ ਸਮਾਜ ਸੇਵੀ ਕੰਮ ਜਿਹੜੇ ਆ ਜਿੰਨੇ ਕੁ ਪਹਿਲਾਂ ਆਪਾਂ ਜਾਰੀ ਰੱਖਦੇ ਸੀਗੇ ਉਹ ਤੋਂ ਵੱਧ ਜਾਰੀ ਰੱਖਾਂਗੇ। ਸਮੇਂ ਸਮੇਂ 'ਤੇ ਖੂਨਦਾਨ ਕੈਂਪ ਪਹਿਲਾਂ ਵੀ ਲਾਉਂਦੇ ਰਹੇ ਹਾਂ, ਹੁਣ ਵੀ ਲਾਉਂਦੇ ਰਵਾਂਗੇ।
ਪਿੰਡ ਵਾਲਿਆਂ ਨੂੰ ਕੀ ਮੈਸੇਜ ਦੇਣਾ, ਤੁਹਾਨੂੰ ਉਹਨਾਂ ਨੇ ਸੇਵਾ ਕਰਨ ਦਾ ਅ, ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਪਿੰਡ ਵਾਲਿਆਂ ਨੂੰ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਜਿਹੜੀ ਪੰਚਾਇਤ ਹੁੰਦੀ ਆ ਉਹ ਪਿੰਡ ਦੀ ਜਿਹੜੀ ਆ ਚੁਣੀ ਹੁੰਦੀ ਆ। ਸੋ ਅਸੀਂ ਕਿਸੇ ਵੀ ਧੜੇਬੰਦੀ ਨਾਲ ਨਹੀਂ ਜੁੜ ਕੇ ਰਹਿਣਾ। ਲੋਕਾਂ ਦੇ ਜਿਹੜੇ ਕੰਮ ਨੇ ਉਹ ਬਿਨਾਂ ਕਿਸੇ ਭੇਦਭਾਵ ਦੇ ਉਹ ਆਪਾਂ ਕਰਨੇ ਨੇ। ਕਿਸੇ ਨਾਲ ਕੋਈ ਨਹੀਂ ਹੈ ਕਿ ਕੋਈ ਕਿਸੇ ਪਾਰਟੀ ਦਾ ਵਾ, ਕੋਈ ਕਿਸੇ ਪਾਰਟੀ ਦਾ ਵਾ। ਕੋਈ ਵੀ ਪਾਰਟੀ ਦਾ ਜਿਹੜਾ ਵਿਅਕਤੀ ਆ ਉਹ ਸਾਡੇ ਕੋਲ ਜਿਹੜਾ ਵੀ ਸਾਡੇ ਧਿਆਨ ਵਿੱਚ ਕੰਮ ਲਿਆਏਗਾ, ਆਪਾਂ ਉਸ ਕੰਮ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਧੜੇਬੰਦੀ ਵਾਲਾ ਕੰਮ ਕੋਈ ਨਹੀਂ ਕੀਤਾ ਜਾਏਗਾ ਕਿ ਇਹਨੇ ਮੈਨੂੰ ਵੋਟਾਂ ਨਹੀਂ ਪਾਈਆਂ ਜਾਂ ਇਹਨੇ ਵੋਟਾਂ ਨਹੀਂ ਪਾਈਆਂ। ਅੱਜ ਉਸ ਪਰਮਾਤਮਾ ਨੇ ਸਰਪੰਚ ਬਣਾ ਤਾ, ਪਰਿਵਾਰ ਦੇ ਵਿੱਚ ਸਰਪੰਚੀ ਦਿੱਤੀ ਆ ਅਤੇ ਅਸੀਂ ਸਾਰੇ ਲੋਕਾਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ ਆਪਾਂ ਨਾਲ ਲੈ ਕੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਲਦ ਤੋਂ ਜਲਦ ਪੂਰੇ ਕਰਾਂਗੇ।